ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਮਸਲੀਨ ਕਾਟਨ ਦੇ ਬਹੁਤ ਹੀ ਸੋਹਣੇ ਡਿਜ਼ਾਈਨਰ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨਾਂ ਦੇ ਸਲਵਾਰ ਤੇ ਤੁਹਾਨੂੰ ਐਮਬ੍ਰੋਇਡਰੀ ਮਿਲੂਗੀ। ਫਸਟ ਆਰਟੀਕਲ ਹੈ ਜਿਹੜਾ ਸੇਮ ਟੂ ਸੇਮ ਜਿਹੜਾ ਮਾਡਲ ਨੇ ਵੀਅਰ ਕੀਤਾ ਹੋਇਆ ਸੂਟ, ਬਿਲਕੁਲ ਸੇਮ ਟੂ ਸੇਮ ਲੁੱਕ ਦੇ ਵਿੱਚ ਰੈਡੀ ਹੋਇਆ। ਸੈਲੈਬ੍ਰਿਟੀ ਸਟਾਈਲ ਦੇ ਸੂਟ ਨੇ ਤੇ ਪ੍ਰਾਈਸ ਬਿਲਕੁਲ ਸੇਲ ਵਾਲੇ ਨੇ ਤੇ ਕੁਆਲਿਟੀ ਜਿਹੜੀ ਹੈ ਬਿਲਕੁਲ ਫਾਈਨ ਹੈਗੀ। ਸ਼ਰਟਾਂ ਦੇ ਉੱਪਰ ਲੈਸਾਂ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ, ਦੁਪੱਟੇ ਨਾਲ ਟਾਈ ਐਂਡ ਡਾਈ ਦੇ ਨੇ ਤੇ ਸਲਵਾਰਾਂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਆਰਟੀਕਲ ਹੈ, ਜਿਵੇਂ ਕਿ ਇਹ ਵਾਲੀ ਮਾਡਲ ਨੇ ਵੀਅਰ ਕੀਤਾ ਹੋਇਆ ਜਿਹੜਾ ਸੂਟ। ਇਹ ਨੈਕਸਟ ਆਰਟੀਕਲ ਹੈ, ਬਿਲਕੁਲ ਸੇਮ ਟੂ ਸੇਮ ਇਹ ਵਾਲਾ ਸੂਟ ਹੈਗਾ। ਬਹੁਤ ਹੀ ਸੋਹਣੇ ਸੋਹਣੇ ਗਰਲਿਸ਼ ਸਟਾਈਲ ਦੇ ਸੂਟ ਨੇਗੇ। ਮਸਲੀਨ ਸੂਟਾਂ ਦਾ ਫੈਬਰਿਕ ਹੈ, ਨਾਲ ਮਸਲੀਨ ਦੇ ਤੇ ਟਾਈ ਐਂਡ ਡਾਈ ਦੇ ਦੁਪੱਟੇ ਨੇਗੇ। ਬਹੁਤ ਹੀ ਸੋਹਣੇ ਸੂਟ ਨੇਗੇ। ਜਿਹੜਾ ਵੀ ਕਲਰ ਇਹਦੇ ਵਿੱਚੋਂ ਤੁਹਾਨੂੰ ਪਸੰਦ ਆਉਂਦਾ, ਉਹਦੀ ਬੁਕਿੰਗ ਤੁਸੀਂ ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗੀਆਂ। ਬੁਕਿੰਗ ਕਰਾਉਣ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਸੂਟ ਸੇਲ ਕਰਨ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਸੂਟ ਖਰੀਦਣ ਲਈ ਵੀ WhatsApp ਤੇ ਮੈਸੇਜ ਭੇਜ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ, ਕੁੜੀਆਂ ਦੇ ਪਾਉਣ ਵਾਸਤੇ ਬਹੁਤ ਹੀ ਸੋਹਣਾ ਆਰਟੀਕਲ ਹੈ ਤੇ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ।